ਚੱਲ ਕੁਛ ਤਾਂ ਦੇ ਦੇ
ਇੱਕ ਐਸੀ ਚੀਜ਼ ਆ ਜਿਹੜੀ ਰੱਬ ਤੋਂ ਵੀ ਨਹੀਂ ਡਰਦੀ। ਲੈ
ਠੀਕ ਹੈ ਚੰਗ
ਛੇੜ ਲੈ ਇਹਨੂੰ।
ਹੈ
ਛੇੜ ਲੈ ਸਦੀਕ ਨੂੰ
ਇੱਕ ਐਸੀ ਚੀਜ਼ ਆ ਜਿਹੜੀ ਰੱਬ ਤੋਂ ਵੀ ਨਹੀਂ ਡਰਦੀ।
ਚੱਕ ਲੈ ਜੇ ਇਹ ਨਹੀਂ ਪੁੱਛਦਾ ਆ ਪੁੱਛ ਦੋ
ਧੀਰਾ ਕਹਿੰਦਾ ਪੰਜ ਫਸਲਾਂ ਦੇ ਪੱਕੀ ਐਮਸੀ ਦਿਊ ਅਖਬਾਰ ਚੱਲ ਰਹੀ
ਉਹ ਤਾਂ ਹੈਗਾ ਜੀ ਉਹਦਾ ਤਾਂ ਹੈਗਾ ਉਹ ਆ ਮੌਤ
ਉਹਦਾ ਉਹਦਾ ਦਿੰਦਾ ਹੈਗਾ ਅੱਗੇ ਹੀ ਦਿੰਦਾ।
ਹੈ
ਹੈਂ?
ਉਹ ਮੌਤ ਆ ਉਹ ਰੱਬ ਤੋਂ ਨਹੀਂ ਡਰਦੀ ਮੌਤ ਜ਼ਿਆਦਾ ਆਉਂਦੀ
ਕਿਵੇਂ? ਨਹੀਂ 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 ਨਹੀਂ, ਇਹ ਨਹੀਂ ਇਹ ਤਾਂ ਉਹ ਕਿਤੇ ਮਰਜ਼ੀ ਆ।
ਹਾਂ
ਉਹ ਉਹ ਮਰਜ਼ੀ ਨਹੀਂ ਨਾ ਹੈ। ਉਹ ਜਗ੍ਹਾ ਰਹਿੰਦੀ ਦੁਨੀਆ ਤੇ ਰਹੂ ਰਹਿੰਦੀ ਦੁਨੀਆ ਤੋਂ ਆਈ ਆ ਉਹ। ਸਮਝ ਗਿਆ?
ਨਹੀਂ ਜਿਹੜੀ ਤੁਸੀਂ ਗੱਲ ਕਹੀ ਆ ਨਾ ਵੀ ਡਰਦੀ ਨਹੀਂ
ਉਹ ਤਾਂ ਮੋਦੀ ਹੈ ਮੋਦੀ ਨਹੀਂ ਡਰਦਾ ਰੱਬ ਤੋਂ
ਨਹੀਂ ਨਹੀਂ ਨਹੀਂ, ਇਹ ਤਾਂ ਬੰਦਿਆਂ ਜਿਹੜਾ ਬੰਦਾ ਹੈਗਾ ਨਾ ਬੰਦਾ ਤਾਂ ਮਰ ਗਿਆ ਫੇਰ ਮਰ ਜੂ।
ਹਾਂ
ਉਹ ਤਾਂ ਇਹਨੂੰ ਮੈਂ ਦੱਸਤਾ
ਉਹਨੇ ਮਰਨਾ ਨਹੀਂ। ਉਹਨੇ ਤਾਜ਼ਾ ਹੀ ਰਹਿਣਾ।
ਬੋਲ
ਕੀ ਕਹਿ ਸਕਦਾ ਭਾਈ ਤੂੰ ਹੀ ਦੱਸ ਦੇ ਸਾਨੂੰ ਤਾਂ ਨਹੀਂ ਪਤਾ ਲੱਗਦਾ।
ਭੈਂ ਵੀ ਸਾਡੀ ਓਏ
ਨਾ ਦੱਸਦਾ
ਹੈਂ?
ਭੈਂਸ ਦੀ ਸਿਆ
ਹੈਂ?
ਸਾਡੇ ਧਿਆਨ ਕੀ ਸਾਡੀ ਤਾਂ ਦੱਸ।
ਭੈਂ
ਮੈਂ ਨਾ ਦੱਸੀ ਜਾਵਾਂ ਮੈਂ ਹੁਣ ਇੱਕ ਅੱਧਾ ਤਾਂ ਤੁਸੀਂ ਯਾਰ।
ਇਹ ਕਹਿੰਦਾ ਆਤਮਾ ਆ ਗਈ
ਉਹਦਾ ਕਹਿੰਦਾ ਕਰੋ ਕੁਛ ਖੇਬੜੋ
ਹਾਂ ਆਪਣੀ ਖੁੱਲ ਚਰਚਾ ਚੱਲ ਰਹੀ ਹੈ।
ਆ ਜਿਹੜਾ ਸਾਡਾ ਚਾਚਾ ਜੀ ਇਹ ਕਹਿੰਦੇ ਆਤਮਾ
ਉਹ ਕਹਿੰਦਾ ਆਤਮਾ ਕਹਿੰਦਾ
ਆ ਨਹੀਂ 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 ਆਤਮਾ ਯਾਰ ਆਤਮਾ ਮਰ ਗਈ। ਫਰਜ਼ ਕਰ ਬੰਦਾ ਮਰ ਗਿਆ ਨਹੀਂ ਮਰੀ ਆਤਮਾ ਤਾਂ ਆਤਮਾ ਕਿਸੇ ਨੇ ਦੇਖੀ ਤਾਂ ਹੈ ਨਹੀਂ।
ਆਤਮਾ ਕਿੱਥੇ ਮਰਦੀ ਆ ਆਤਮਾ
ਉਹ ਤਾਂ ਦੇਖਦੇ ਉਹ ਤਾਂ ਦੇਖਣ ਚਾਹੁੰਦਾ।
ਨਾ ਉਹਦਾ ਮਰ ਗਈ ਜਦੋਂ ਗਿਆ ਬੰਦਾ
ਸਮਝ ਗਿਆ? ਰੱਬ ਤੋਂ ਡਰਦਾ ਨਹੀਂ ਹੋਰ ਦੱਸ। ਆਤਮਾ ਰੱਬ ਤੋਂ ਡਰਦੀ ਨਹੀਂ। ਉਹਦੇ ਅੰਦਰ ਰੱਬ ਦੇ ਅੰਦਰ ਆ ਉਹ।
ਆਤਮਾ ਦਾ ਡਰ
ਹਾਂ
ਆਤਮਾ ਤਾਂ ਰੱਬ ਨੂੰ ਮੰਨਦੀ ਹੋ ਮਾੜੀ ਮੋਟੀ ਮੰਨਦੇ ਆਪਾਂ ਸਾਰੇ ਹੀ ਮੰਨਦੇ ਆ ਆਤਮਾ ਤਾਂ ਆਤਮਾ ਨਹੀਂ ਮੰਨਦੀ ਇਹਨੇ ਬਾਂਹ
ਹਾਂ ਮੰਨਦੀ ਆ ਯਾਰ ਇਹਨਾਂ ਨੂੰ ਸਾਰੇ ਮੰਨਦੇ
ਕੋਈ ਗੱਲ ਗੇਟ ਤੇ
ਨਾ ਦੱਸਦਾ ਇਹ ਐਂਡ ਤੇ
ਦੱਸੋ ਚੱਲ ਸਦੀਕ ਸਾਹਿਬ ਭੈਂ ਸਾਡੀ ਭਾਈ ਇਹ ਦੱਸ ਦੇ ਕੋਈ ਹੋਰ ਸਵਾਲ ਜਤਾ ਨਹੀਂ
ਫਿਰ ਅਸੀਂ ਵੀ ਕਹਾ ਖੇਬੜੀ ਕਿਸੇ ਨਾਲ
ਕੋਈ ਹਲਕਾ ਪਾ ਦੇ ਤੈਨੂੰ
ਹਲਕਾ ਹੋਣ ਪਾ ਦਿੰਦੇ ਆ ਉਹ ਕਿਹੜੀ ਚੀਜ਼ ਆ ਜਿਹੜੀ ਖੁਦ ਨੂੰ ਦੇਖ ਨਹੀਂ ਸਕਦੀ।
ਚੱਕ
ਹਾਂ
ਹੈ
ਜਿਹੜੀ ਆਪਦੇ ਆਪ ਨੂੰ ਨਹੀਂ ਦੇਖ ਸਕਦੀ
ਆਪਣੇ ਆਪ ਨੂੰ ਦੇਖ ਨਹੀਂ ਸਕਦੀ ਤੁਸੀਂ ਦੇਖੀ ਚੱਲੋ ਦੱਸੀ ਚੱਲੋ ਕੁਛ ਤਾਂ ਦੱਸੋ ਬੜਾ ਵੱਡਾ।
ਬੰਦਾ ਦੇਖ ਹੀ ਨਹੀਂ ਸਕਦਾ ਆਪਦੇ ਆਪ ਨੂੰ ਲੈ ਹੁਣ ਸ਼ੀਸ਼ੇ 'ਚ ਜਾ ਕੇ ਦੇਖੂੰਗਾ ਆਪਦੇ ਆਪ ਨੂੰ ਮੈਂ ਕਿਵੇਂ ਦੇਖੂੰਗਾ ਮੇਰਾ
ਉਹ ਨਹੀਂ ਯਾਰ ਕਮਾਲ ਦੀ ਨਹੀਂ, ਉਹ ਫਿਰ ਤੈਨੂੰ ਜਦੋਂ ਮੈਂ ਤੈਨੂੰ ਦੱਸੂਗਾ ਨਾ ਫਿਰ ਤੂੰ ਕਹੇਗਾ ਹਾਂ ਵਾਕਿਆ ਠੀਕ ਆ।
ਦੇਖੂ ਤੈਨੂੰ ਇਹ
ਨਾ ਗੱਲ ਤਾਂ ਆ ਵੀ ਸਹੀ ਆ ਆਪਦੇ ਆਪ ਨੂੰ ਤੂੰ ਬਾਬਾ ਦੇਖ ਨਹੀਂ ਸਕਦਾ ਤੂੰ ਕਿਵੇਂ ਦੇਖੇਗਾ ਆਪਦੇ ਆਪ ਨੂੰ ਉਹ
ਲੈ
ਆਪਾਂ ਹੁਣ ਠੀਕ
ਐ ਨਹੀਂ ਮੂੰਹ ਮੂੰਹ ਤਾਂ ਨਹੀਂ ਦੇਖ ਸਕਦਾ
ਸ਼ੀਸ਼ਾ ਧਰ ਲਿਆ ਮੂਰੇ
ਯਾਰ ਕਮਾਲ ਦੀ ਗੱਲ ਆ।
ਹੁਣ ਤੇ ਇੱਕ ਬੰਦਾ ਤਾਂ ਉੱਠ ਕੇ ਵਗ ਗਿਆ ਬਈ
ਆਪਾਂ ਦੱਸ ਨਹੀਂ ਸਕਦੇ ਬਾਬੇ ਨੂੰ ਸਵਾਲ।
ਹੈਂ ਦੱਸ ਨਹੀਂ ਸਕਦੇ ਹੱਥ ਨੇ
ਚੱਲ ਫਿਰ ਬੋਝ ਕੇ ਦੱਸੀ ਕੀ ਹੈ।
ਰੌਲਾ ਯਾਰ
ਸੋਚ ਕੇ ਦੱਸ ਦਾਂਗੇ
ਨਾ ਅਜੇ ਹੋਰ ਆਪਾਂ ਇੱਥੇ ਚ- ਚਲਾਈ ਚੱਲੋ ਗੱਲਾਂ ਫਿਰ ਤੁਹਾਨੂੰ ਦੱਸ ਦਿਆਂਗੇ ਜਾਂਦੇ ਹੋਇਆਂ ਨੂੰ।
ਰੌਲਾ ਯਾਰ ਬਾ
ਹਾਂ
ਹਾਂ ਦੱਸੂ ਲਾਜ਼ਮੀ ਇਹ ਕਿਹੜੀ ਗੱਲਾਂ ਨਾ ਦੱਸਾਂ।
ਜਾਣਦੇ ਹੋਏ ਨੂੰ ਦੱਸੂ
ਮੈਂ ਤੁਸੀਂ ਮੰਨੋ।
ਜੇ ਮੈਂ ਨੈਟ ਤੇ ਪਾਤੀਆਂ ਨਹੀਂ ਪਤਾ ਤੇਰੇ ਨਾਲ ਪਹਿਲਾਂ ਹੀ ਪੁੱਜ ਜਾਣ ਇਹ
ਇਹ ਨਹੀਂ ਮਿੱਟੇ ਪਾ ਦੇ।
ਨੈਟ ਵਾਲੇ ਪੁੱਜ ਦੇਣਗੇ
ਉਹ ਤਾਂ ਵੱਜੀ ਦੇਣ ਉਹਨਾਂ ਕੋਲ ਤਾਂ ਇਹ ਸਾਰੀਆਂ ਐਂਟਰੀ ਆ।
ਕੀ ਕੀ ਦੱਸੀ ਕੀ ਹੈਗਾ
ਚਾਰ ਲੱਤਾਂ ਵਾਲਾ ਜਾਨਵਰ।
ਇੱਕ ਇਹ ਹੋ ਗਈ ਦੂਜਾ
ਦੂਜਾ ਉਹ ਜਿਹੜੀ ਕੀ ਚੀਜ਼ ਆਪ ਨੂੰ ਨਹੀਂ ਦੇਖ ਸਕਦੀ।
ਇੱਕ ਜਿਹੜਾ ਇੱਕ ਜਿਹੜੀ ਚੀਜ਼ ਰੱਬ ਤੋਂ ਨਹੀਂ ਡਰਦੀ
ਉਹ ਛੇਤੀ ਵੜਦਾ ਨਹੀਂ ਬੰਦਾ
ਇੱਕ ਜਿਹੜੀ ਚੀਜ਼ ਰੱਬ ਤੋਂ ਨਹੀਂ ਡਰਦੀ
ਹਾਂ।
ਹੈਂ ਛੇਤੀ ਵੜਦਾ ਹੀ ਨਹੀਂ ਪਾਣੀ 'ਚ ਪਾਣੀ 'ਚ ਵੜ ਕੇ ਮੇਰਾ ਸੂਰ ਮਰ ਸਕਦਾ ਮੇਰਾ।
ਹੈਂ? ਉਹ ਨਹੀਂ ਯਾਰ ਉਹ ਸੂਰ ਕਿੱਥੇ ਉਹ ਸੂਰ ਨਾਲੋਂ ਦੁਗਣਾ ਚੌਗਣਾ ਜਾਨਵਰ ਆ।
ਉਹ ਤਾਂ ਲੰਘ ਜਾਂਦਾ ਜੀ ਪਾਣੀ ਚ ਹੀ।
ਆ ਲੰਘ ਜਾਂਦਾ ਵਾ।